ਕਿਸਾਨ ਪੂਰੀ ਮਿਹਨਤ ਕਰਕੇ ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ ਹੈ ਔਰ ਇੱਕ ਮਸਲਾ ਜਿਹੜਾ ਹੈ ਉਹ ਗੁਰਦਾਸਪੁਰ ਦੇ ਹਯਾਤ ਨਗਰ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਖੜੀ ਹੋਈ ਕਣਕ ਦੀ ਜਿਹੜੀ ਹੈ ਉਹ ਸੜ ਚੁੱਕੀ ਹੈ। ਹੁਣ ਇਹ ਸੜ ਕਿਉਂ ਗਈ ਹੈ, ਇਸ ਦਾ ਕੀ ਕਾਰਨ ਹੈ, ਇਹ ਸਾਰੀ ਜਿਹੜਾ ਹੈ ਜਾਂਚ ਦਾ ਵਿਸ਼ਾ ਹੈ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਛੇ ਸਾਢੇ ਛੇ ਕਨਾਲ ਦੇ ਕਰੀਬ ਜੋ ਏਰੀਆ ਬਣਦਾ ਹੈ ਔਰ ਇਸ ਦੇ ਵਿੱਚ ਜਿਹੜੀ ਹੈ ਕਣਕ ਦੀ ਫਸਲ ਲਗਾਈ ਗਈ ਸੀ ਕਿਸਾਨ ਵੱਲੋਂ ਔਰ ਇਹ ਹੁਣ ਫਸਲ ਜਿਹੜੀ ਹੈ ਉਹ ਸੜ ਚੁੱਕੀ ਹੈ। ਸਮੇਂ ਤੋਂ ਪਹਿਲਾਂ ਹੀ ਜਿਹੜੇ ਨੇ ਇਹਦੇ ਪੱਤੇ ਜਿਹੜੇ ਨੇ ਉਹ ਪੀਲੇ ਪੈ ਚੁੱਕੇ ਨੇ। ਪੀੜਤ ਕਿਸਾਨ ਮੇਰੇ ਨਾਲ ਮੌਜੂਦ ਨੇ, ਉਸਦੇ ਸਾਥੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕੀ ਕਾਰਨ ਹੈ, ਕਿਉਂ ਜਿਹੜੇ ਹੈ ਇਹ ਹਾਲਾਤ ਬਣੇ ਨੇ। ਕੀ ਕਹਿਣਾ ਨੇ ਜੀ, ਕਿਉਂ ਜਿਹੜੇ ਤੁਹਾਡੀ ਇਹ ਫਸਲ ਸੜੀ ਹੈ ਜਾਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਸਾਡੀ ਕਣਕ ਤੇ ਕਿਸੇ ਨੇ ਦਵਾਈ ਸਪਰੇਅ ਕਰ ਦਿੱਤੀ ਚੁੰਨੀ ਚੜਾ।
ਅੱਛਾ।
ਇਹ ਵੀ ਸਾਢੇ ਛੇ ਕਨਾਲ ਥਾਂ ਹੈ ਮੇਰਾ, ਇਹ ਮੇਰੇ ਖਾਣ ਦਾ ਜਰੀਆ ਵਾ ਤੇ ਕਿਸੇ ਨੇ ਲਗਤਬਾਜ਼ੀ ਨਾਲ ਇਹ ਕਰ ਦਿੱਤੀ ਜੀ।
ਹੂੰ
ਇਸ ਦੀ ਇਨਕੁਆਇਰੀ ਚਾਹੁੰਦੇ ਹਾਂ, ਜੋ ਵੀ ਸਾਨੂੰ ਇਨਸਾਫ ਹੋਏਗਾ ਉਹ ਦਿੱਤਾ ਜਾਵੇ।
ਹੂੰ ਆ ਬਿਲਕੁਲ। ਕਦੋਂ ਕਦੋਂ ਜਿਹੜਾ ਇਹ ਤੁਸੀਂ ਇਹ ਵੇਖਿਆ ਸੀ ਕਣਕ, ਜੋ ਕਦੋਂ ਤੱਕ ਇਹ ਠੀਕ ਸੀ ਜਾਂ ਕਦੋਂ ਤੋਂ ਇਹ ਹਾਲਾਤ ਬਣੇ ਆ?
ਇਹ ਇਹ ਮੈਂ ਚੌਵੀ ਤਰੀਕ ਨੂੰ ਵੇਖੀ ਸੀ, ਠੀਕ ਸੀ, ਤੇ ਛੱਬੀ ਤਰੀਕ ਨੂੰ ਮੈਂ ਸਵੇਰੇ ਦੁਪਹਿਰੇ ਵੇਖੀ ਸੀ, ਉਦੋਂ ਇਹ ਸੜਨ ਲੱਗ ਪਈ ਸੀ ਕਣਕ। ਇਹ ਕਿਸੇ ਨੇ ਦਵਾਈ ਕਰ ਦਿੱਤੀ ਆ ਜੀ, ਤੇ ਇਹਦਾ ਇਨਸਾਫ ਚਾਹੀਦਾ ਮੈਨੂੰ ਜੀ।
ਤੁਹਾਨੂੰ ਕਿਸੇ ਨੇ ਜਾਣਬੁੱਝ ਕੇ ਸ਼ਰਾਰਤ ਕੀਤੀ ਕੋਈ?
ਹਾਂਜੀ, ਜਾਣ ਬੁੱਝ ਕੇ ਕੀਤੀ ਸੀ ਸ਼ਰਾਰਤ ਜੀ।
ਆ ਬਿਲਕੁਲ, ਉਹਨਾਂ ਦਾ ਕਹਿਣਾ ਹੈ ਕਿ ਕਿਸੇ ਨੇ ਜਾਣਬੁੱਝ ਕੇ ਜਿਹੜੀ ਕੋਈ ਇਸ ਲਾਗਤਬਾਜ਼ੀ ਦੇ ਚੱਲਦਿਆਂ ਜਿਹੜੀ ਹੈ ਉਹਨਾਂ ਦੀ ਕਣਕ ਦੀ ਫਸਲ ਜਿਹੜੀ ਹੈ ਉਹ ਖਰਾਬ ਕਰ ਦਿੱਤੀ ਹੈ। ਮੇਰੇ ਨਾਲ ਹੋਰ ਵੀ ਪਿੰਡ ਦੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਦੇਖੋ, ਇਹ ਕੀ ਕਾਰਨ ਬਣਿਆ ਹੈ ਜਦੋਂ ਜਿਹੜੀ ਇਹ ਤੁਹਾਨੂੰ ਵੀ ਪਿੰਡ 'ਚ ਰਹਿੰਦੇ ਹੋ ਤੁਸੀਂ, ਪਤਾ ਲੱਗਿਆ ਹੋਵੇਗਾ ਕਿ ਇਹ ਜਿਹੜੀ ਕਣਕ ਦੀ ਫਸਲ ਸੜੀ?
ਹਾਂ ਬਿਲਕੁਲ ਜੀ, ਇਹ ਨਾ ਬਹੁਤ ਜ਼ਿਆਦਾ ਇਹਦੇ ਨਾਲ ਧੱਕਾ ਹੋਇਆ ਵੀਰ ਨਾਲ। ਇਹ ਇੱਕ ਛੋਟਾ ਕਿਸਾਨ ਆ, ਮਤਲਬ ਛੇ ਸਾਢੇ ਛੇ ਕਨਾਲ ਦੇ ਕਰੀਬ ਇਹ ਜ਼ਮੀਨ ਵਾ ਤੇ ਇਹੋ ਹੀ ਇਹ ਖਾਣੀ ਹੈ ਤੇ ਇਹੋ ਹੀ ਇਹਨਾਂ ਨੇ ਮਤਲਬ ਪਾਲ ਕੇ ਤੇ ਆਪਣੇ ਬੱਚਿਆਂ 'ਚ ਜਿਹੜਾ ਵੀ ਖਾ- ਖਾਣ ਵਾਸਤੇ ਵੀ ਇਹੋ ਹੀ, ਤੇ ਕਿਉਂਕਿ ਛੋਟਾ ਜ਼ਿਮੀਂਦਾਰ ਹੈ। ਇਹ ਕਰਦੇ ਨੇ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ, ਛੇ ਸੱਤ ਹਜ਼ਾਰ ਰੁਪਈਆ ਉੱਥੋਂ ਲੈਂਦੇ ਨੇ ਤੇ ਇਹਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਕਿਉਂਕਿ ਵੇਖੋ ਇਹ ਸਾਰੀ ਫਸਲ ਜਿਹੜੀ ਹੈ ਹੁਣ ਪੱਕਣ ਤੇ ਤਿਆਰ ਹੈ। ਆਪਾਂ ਉਡੀਕਦੇ ਹਾਂ ਵੀ ਆਪਣੀ ਫਸਲ ਦੀ ਜਿਹੜੀ ਆਮਦਨ ਆਉਣੀ ਹੈ ਤੇ ਆਮਦਨ ਆਉਣ ਦੀ ਬਜਾਏ ਹੁਣ ਤੇ ਨਾ ਤੇ ਇਹ ਦੁਬਾਰਾ ਬੀਜ ਸਕਦੇ ਆ, ਕਿਉਂਕਿ ਸਮਾਂ ਜਿਹੜਾ ਵਾ ਬਹੁਤ ਲੇਟ ਹੋ ਹੋ ਚੁੱਕਿਆ।
ਹਾਂ ਬਿਲਕੁਲ।
ਤੇ ਸਾਰੀ ਪਿੰਡ ਦੀ ਜਿਹੜੀ ਮੋਤਬਰ ਬੰਦੇ ਜਿਹੜੇ ਨੇ ਆਪਣੇ ਵੀਰ ਆਏ ਨੇ ਸਾਰੇ ਕਿਸਾਨ, ਤੇ ਉਹ ਇਸ ਚੀਜ਼ ਦੀ ਨਿੰਦਾ ਕਰਦੇ ਨੇ ਵੀ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਧੱਕਾ ਹੋਇਆ ਵਾ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਇਨਸਾਫ ਦਿਵਾਇਆ ਜਾਏ ਵੀਰ ਨੂੰ, ਕਿਉਂਕਿ ਜਿਨ੍ਹਾਂ ਨੇ ਵੀ ਇਹ ਕਾਰਵਾਈ ਕੀਤੀ ਹੈ ਇੱਥੇ ਜਾਂ ਜਿਹੜੇ ਤਰੀਕੇ ਨਾਲ ਉਹ ਆਪਣੇ ਤਰੀਕੇ ਨਾਲ ਚੈੱਕ ਕਰਨ ਵੀ ਇਹ ਜਿਹੜੀ ਸ਼ਰਾਰਤ ਵਾ ਇਹ ਕਿਹਨੇ ਕੀਤੀ ਹੈ, ਕਿਉਂਕਿ ਜ਼ਿੰਮੇਵਾਰ ਅਫਸਰ ਨੇ ਸਾਰੇ ਨਾ, ਉਹਨਾਂ ਦੀ ਬਣਦੀ ਹੈ ਜ਼ਿੰਮੇਵਾਰੀ ਬਣਦੀ ਹੈ।
ਆ ਬਿਲਕੁਲ, ਇਹ ਤੁਸੀਂ ਸੁਣਿਆ ਹੈ ਪਿੰਡ ਦੇ ਮੋਤਬਰ ਲੋਕ ਨੇ ਜਿਨ੍ਹਾਂ ਨੇ ਕਿਹਾ ਹੈ ਕਿ ਉਸ ਸ਼ਰਾਰਤੀ ਅਨਸਰ ਦੀ ਪਛਾਣ ਹੋਣੀ ਚਾਹੀਦੀ ਹੈ ਜਿਸ ਨੇ ਇਹ ਨੁਕਸਾਨ ਕੀਤਾ ਹੈ ਔਰ ਗਰੀਬ ਕਿਸਾਨ ਹੈ ਜਿਸ ਦੀ ਉਹੀ ਓਨੀ ਕੀ ਜ਼ਮੀਨ ਸੀ ਔਰ ਉਸ ਤੋਂ ਹੀ ਉਹਨੇ ਨੇ ਜਿਹੜੀ ਹੈ ਵੇਚ ਵੱਟ ਕੇ ਜਿਹੜਾ ਉਹਨੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਸੀ। ਸੋ ਪੀੜਤ ਕਿਸਾਨ ਵੀ ਇਹ ਮੰਗ ਕਰਦਾ ਹੈ ਪ੍ਰਸ਼ਾਸਨ ਕੋਲੋਂ ਕਿ ਉਹ ਆ ਕੇ ਇੱਥੇ ਜਿਹੜੀ ਹੈ ਚੰਗੀ ਤਰ੍ਹਾਂ ਇਸ ਦੀ ਜਾਂਚ ਕਰਨ ਔਰ ਜਿਹੜਾ ਵੀ ਦੋਸ਼ੀ ਹੋਏਗਾ ਉਸ ਦੇ ਖਿਲਾਫ ਬਣਦੀ ਕਾਰਵਾਈ ਕਰਨ ਤਾਂ ਤੇ ਉਹਨੂੰ ਇਨਸਾਫ ਦਿਵਾਇਆ ਜਾ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.